ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਮੌਸਮ ਬਹੁਤ ਵਧੀਆ ਹੋ ਗਿਆ। ਸਟੋਰੀ ਆਪਾਂ ਪਾਉਂਦੇ ਰਹਿੰਦੇ ਜਦੋਂ ਵੀ ਸਾਡੇ ਬਾਰਿਸ਼ ਹੁੰਦੀ ਆ, ਤੇ ਰਾਤ ਵੀ ਬਾਰਿਸ਼ ਆ ਗਈ।
ਅੱਜ ਵੀ ਬਹੁਤ ਸੋਹਣਾ ਮੌਸਮ ਹੋਇਆ।
ਤੇ ਹੁਣ ਤੁਸੀਂ ਵੇਖੋ ਮੌਸਮ ਵੀ ਕੀ ਹਾਲ ਹੋਇਆ ਮੌਸਮ ਦਾ, ਬੱਦਲ ਹੋਇਆ, ਠੰਡੀ ਹਵਾ ਵਗ ਰਹੀ ਆ ਤੇ ਗਰਮੀ ਦਾ ਅੱਗੇ ਨਾਲੋਂ ਫਰਕ ਪੈ ਗਿਆ ਵਾ। ਪਰ ਜਦੋਂ ਸੂਰਜ ਕਿਤੇ ਨਿਕਲ ਆਉਂਦਾ ਵਾ ਜਾਂ ਗਰਮੀ ਲੱਗਦੀ ਆ ਤੇ ਅ, ਤਵਾੜ ਜਿਹਾ ਬੜਾ ਲੱਗਦਾ ਹਨਾ, ਤਲਖੀ ਜਿਹੀ ਹੁੰਦੀ ਆ।
ਹਵਾ ਹੁਣ ਵਗਣ ਡਈ ਆ, ਅੱਜ ਸਾਰਾ ਦਿਨ ਹੀ ਕਿਦਾਂ ਗੁੰਮ ਹੀ ਰਿਹਾ ਸੀ, ਹਵਾ ਘੱਟ ਹੀ ਰਹੀ ਸੀ।
ਤੇ ਛੋਟੀ ਜਿਹੀ ਇੱਕ ਗੱਲ ਕਰਨੀ ਸੀ ਵੀ ਆਪਾਂ ਜਦੋਂ ਇਹਦੇ ਪਿੰਡ ਗਏ ਆ ਸੋਹਲ ਹਨਾ, ਨਾਨਕੇ ਅ, ਬੱਚਿਆਂ ਦੇ, ਤੇ ਉਦੋਂ ਆਪਾਂ ਗੱਡੀ ਲੈ ਕੇ ਗਏ ਸੀ ਤੇ ਉਹ ਕਮੈਂਟ ਬਹੁਤ ਆਏ ਵਿੱਚ ਭੈਣ ਭਰਾਵਾਂ ਦੇ ਵੀ ਤੁਸੀਂ ਗੱਡੀ ਲੈ ਲਈ ਆ ਜਾਂ ਤੁਸੀਂ ਦੱਸਿਆ ਨਹੀਂ ਸਾਨੂੰ, ਜਾਂ ਦੱਸੋ ਵੀ ਇਹ ਗੱਡੀ ਕਿਹਦੀ ਹੈ, ਤੁਸੀਂ ਨਹੀਂ ਲਈ। ਤੇ ਉਹਦੇ ਬਾਰੇ ਆ ਮੈਂ ਛੋਟੀ ਜਿਹੀ ਗੱਲ ਕਰਨੀ ਵੀ ਚਲੋ ਇੱਕ ਵੀਡੀਓ ਬਣਾ ਕੇ ਸਾਰਿਆਂ ਨੂੰ ਦੱਸ ਦਿੰਦੇ ਆ ਨਾ ਵੀ ਇਹ ਗੱਡੀ ਸਾਡੀ ਨਹੀਂ ਹੈਗੀ, ਇਹ ਗੱਡੀ ਹੈਗੀ ਹੈ ਮੇਰੀ ਸਿਸਟਰ ਦੀ। ਤੇ ਉਹਨਾਂ ਦੇ ਬੱਚੇ ਹੈਗੇ ਆ ਬਾਹਰ, ਅ, ਬੇਟਾ ਬੇਟੀ, ਤੇ ਉਹਨਾਂ ਦੇ ਘਰ ਖੜੀ ਰਹਿੰਦੀ ਹੈ ਗੱਡੀ। ਤੇ ਸਾਨੂੰ ਅ, ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਕਿਤੇ ਜਾਣਾ ਵਾ ਵੈਸੇ ਤੇ ਤੁਸੀਂ ਗੱਡੀ ਸਾਡੀ ਲੈ ਕੇ ਜਾਇਆ ਕਰੋ, ਮਤਲਬ ਤੁਹਾਨੂੰ ਬਾਈਕ ਤੇ ਜਾਣ ਦੀ ਲੋੜ ਨਹੀਂ। ਪਰ ਫਿਰ ਵੀ ਆਪਾਂ ਕਹਿੰਦੇ ਆ ਵੀ ਜਦੋਂ ਸਾਡੀ ਫੈਮਿਲੀ ਦੀ ਅ, ਜ਼ਰੂਰਤ ਹੋਏ, ਜਦੋਂ ਆਪਾਂ ਸਾਰੀ ਫੈਮਿਲੀ ਕਿਤੇ ਇਕੱਠੇ ਜਾਂਦੇ ਆ ਤੇ ਫਿਰ ਹੀ ਆਪਾਂ ਗੱਡੀ ਲੈ ਕੇ ਜਾਂਦੇ ਆ। ਵੈਸੇ ਗੱਡੀ ਦੀ ਸਾਨੂੰ ਇੰਨੀ ਖਾਸ ਲੋੜ ਮਹਿਸੂਸ ਨਹੀਂ ਹੁੰਦੀ, ਕਿਉਂਕਿ ਦੋਵਾਂ ਜਾਂ ਜੀਆਂ ਨੇ ਆਪਾਂ ਚਲੇ ਜਾਣਾ ਹੁੰਦਾ ਤੇ ਬੱਚਿਆਂ ਦੇ ਸਕੂਲ ਜਾਣ ਤੋਂ ਬਾਅਦ ਉਹਨਾਂ ਨੂੰ ਭੇਜ ਕੇ ਨਾਲ ਹੀ ਆਪਾਂ ਚਲੇ ਜਾਣਾ, ਤੇ ਬੱਚਿਆਂ ਦੇ ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਘਰ ਘਰ ਆਉਣ ਤੋਂ ਪਹਿਲਾਂ ਪਹਿਲਾਂ ਸਕੂਲੋਂ ਆਪਾਂ ਘਰ ਆ ਜਾਣਾ ਹੁੰਦਾ ਵਾ। ਇਸ ਕਰਕੇ ਗੱਡੀ ਦੀ ਇੱਕ ਸਾਨੂੰ ਐਡੀ ਬਹੁਤੀ ਅ, ਲੋੜ ਮਹਿਸੂਸ ਨਹੀਂ ਹੋਈ ਅਜੇ ਤੱਕ। ਪਰ ਹਾਂ, ਹੁਣ ਜਿਉਂ-ਜਿਉਂ ਫੈਮਿਲੀ ਵੱਡੀ ਹੁੰਦੀ ਜਾ ਰਹੀ ਹੈ ਨਾ, ਬੱਚੇ ਸਿਆਣੇ ਹੁੰਦੇ ਜਾ ਰਹੇ ਆ, ਅ, ਘਰ ਛੱਡ ਕੇ ਜਾਣਾ ਵੀ ਅ, ਇਕੱਲੇ ਜਿਹੜੇ ਆ ਨਾ ਹੀ ਰਹਿੰਦੇ ਆ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਇਹਨਾਂ ਨੇ ਜਾਣਾ ਵਾ ਕਿਤੇ, ਨਾਨਕੇ ਜਾਣਾ ਵਾ ਜਾਂ ਭੂਆ ਕੋ ਜਾਣਾ ਵਾ ਜਾਂ ਮਾਸੀ ਕੋ ਜਾਣਾ। ਚਲ ਮਾਸੀ ਤੇ ਫਿਲਹਾਲ ਦੂਰੀ ਬੜੀ ਆ ਲੁਧਿਆਣੇ।
ਨਹੀਂ, ਫਿਰ ਜਦੋਂ ਛੁੱਟੀਆਂ ਪਈਆਂ ਹਨ ਫਿਰ ਦਿਲ ਵੀ ਕਰਦਾ ਵੀ ਚਲੋ ਬੱਚੇ ਵੀ ਘੁੰਮਣ ਫਿਰਨ ਜਾਣ, ਤੇ ਫਿਰ ਤਾਂ ਕਰਕੇ ਲੋੜ ਪੈ ਵੀ ਜਾਂਦੀ ਆ।
ਤੇ ਲੈ ਜੀ ਦੀ ਗੱਡੀ ਉਹਨਾਂ ਦੀ ਅ, ਇੱਥੇ ਘਰ ਵੀ ਉਹ ਆਂਦੇ ਆ ਵੀ ਸਾਨੂੰ ਅ, ਖੜੀ ਰਹਿੰਦੀ ਹੈ ਗੱਡੀ, ਚੱਲ ਤੁਸੀਂ ਲੈ ਜਾਇਆ ਕਰੋ, ਵੀ ਚੀਜ਼ ਚੱਲਦੀ ਵਧੀਆ ਲੱਗਦੀ ਹੈ ਨਾ।
ਭੈਣ ਜਿਹੜੀ ਆ ਉਹ ਇਹਨਾਂ ਦੀ ਮਾਮਾ ਜੀ ਦੀ ਬੇਟੀ, ਭੈਣ ਵੀ ਦੱਸ ਦੋ ਨਾ, ਤੇ ਇਹਨਾਂ ਦੇ ਮਾਮਾ ਜੀ ਦੀ ਬੇਟੀ ਆ।
ਮਾਮਾ ਜੀ ਦੀ ਬੇਟੀ। ਅ, ਸਾਡੇ ਪਿੰਡ ਹੀ ਅ, ਅ, ਸਾਡੀ ਮੰਮਾ ਅ, ਮੰਮੀ ਜੀ ਦੇ ਰਿਸ਼ਤਾ ਕਰਵਾਇਆ ਸੀ ਤੇ ਇੱਕ ਕਈ ਵਾਰ ਤੁਸੀਂ ਵੀਡੀਓ 'ਚ ਵੀ ਦੇਖਿਆ ਵਾ ਵੀ ਆਉਂਦੇ ਹੁੰਦੇ ਆ ਬਲੌਗ ਵਿੱਚ ਐਨਕਾਂ ਵਾਲੇ, ਤੇ ਉਹਨਾਂ ਦੀ ਇਹ ਗੱਡੀ ਆ। ਤੇ ਸਾਨੂੰ ਕਹਿੰਦੇ ਹੁੰਦੇ ਤੁਸੀਂ ਅ, ਲੈ ਜਾਇਆ ਕਰੋ ਇਹ ਗੱਡੀ, ਮਤਲਬ ਵੀ ਜਿੱਥੇ ਵੀ ਜਾਣਾ ਬੱਚਿਆਂ ਦੇ ਨਾਲ। ਤੇ ਇੱਕ ਦੋ ਥਾਂ ਲੈ ਵੀ ਜਾਈਦੀ ਹੈ ਪਹਿਲਾਂ, ਅ, ਕਈ ਵਾਰ ਜਾਈਦਾ ਤਾਂ ਵਲੌਗ ਨਹੀਂ ਬਣਾਈਦਾ ਹਨਾ, ਅ, ਤਾਂ ਕਰਕੇ ਨਹੀਂ ਪਤਾ ਲੱਗਾ। ਤੇ ਉਹਦੇ ਨਾਲ ਵਲੌਗ ਬਣਾਇਆ, ਉਹਦੇ ਵਿੱਚ ਗੱਡੀ ਆਈ ਤੇ ਸਾਰੇ ਭੈਣ ਭਰਾਵਾਂ ਨੇ ਬੜਾ ਪੁੱਛਿਆ ਵੀ ਤੁਸੀਂ ਦੱਸਿਆ ਨਹੀਂ।
ਬਹੁਤ ਕਮੈਂਟ ਕੀਤੇ ਵੀ ਤੁਸੀਂ ਗੱਡੀ ਲੈ ਲਈ, ਚਲੋ ਰੱਬ ਤੁਹਾਡੀਆਂ ਦੁਆਵਾਂ ਸਾਡੇ ਨਾਲ ਰਹਿਣ ਤੇ ਸਾਨੂੰ ਗੱਡੀ ਵਾਲੇ ਰੱਬ ਕਰੇ ਛੇਤੀ।
ਹਾਂ, ਤੇ ਜਲਦੀ ਹੀ ਕੋਸ਼ਿਸ਼ ਕਰਾਂਗੇ। ਹਾਂ, ਜਲਦੀ ਕੋਸ਼ਿਸ਼ ਕਰਾਂਗੇ ਵੀ ਚਲੋ ਕੁਛ ਨਾ ਕੁਛ ਹਨਾ, ਕੋਈ ਮਾੜੀ ਮੋਟੀ ਗੱਡੀ ਜਿਹੜੀ ਉਹ ਲੈ ਲਈ ਜਾਏ ਫੈਮਿਲੀ ਦੀ, ਮਤਲਬ ਜ਼ਰੂਰਤ ਨੂੰ ਪੋ- ਮੁੱਖ ਰੱਖਦੇ ਹੋਏ ਵੀ ਹੁਣ ਜ਼ਰੂਰਤ ਹੈਗੀ ਆ, ਅ, ਬੱਚਿਆਂ ਨੂੰ ਨਾਲ ਲੈ ਕੇ ਜਾਣਾ, ਬ- ਜਿੱਥੇ ਵੀ ਜਾਣਾ ਚਲੋ ਚਲੇ ਜਾਈਦਾ, ਘਰ ਇਕੱਲੇ ਛੱਡ ਕੇ ਜਾਣ ਨਾਲੋਂ।
ਤੇ ਜਦੋਂ ਲਵਾਂਗੇ ਚੀਜ਼ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗਣਾ ਵਾ, ਐਸੀ ਗੱਲ ਨਹੀਂ ਵੀ ਤੁਹਾਨੂੰ ਪਤਾ ਨਹੀਂ ਲੱਗਣਾ। ਉਹ ਤੇ ਹਾਂਜੀ,
ਆਪਣੀ ਖੁਸ਼ੀ ਸਾਰਿਆਂ ਨਾਲ ਸਾਂਝੀ ਕਰਾਂਗੇ। ਅੱਗੇ ਵੀ ਕੋਈ ਵੀ ਚੀਜ਼ ਹੋਏ, ਛੋਟੀ ਤੋਂ ਛੋਟੀ ਵੀ, ਅਸੀਂ ਕੋਈ ਗਿਫਟ ਵੀ ਲਈਏ, ਕੁਛ ਵੀ ਕੀ ਚੀਜ਼ ਘਰ 'ਚ ਲਈਏ, ਸਾਰਿਆਂ ਨਾਲ ਸ਼ੇਅਰ ਕਰੀਦੀ, ਸਾਂਝੀ ਕਰੀਦੀ ਆ ਵੀ ਹਾਂ ਸਾਰਿਆਂ ਨੂੰ ਪਤਾ ਲੱਗੇ। ਤਾਂ ਕਰਕੇ ਅਸੀਂ ਜਦੋਂ ਵੀ ਲਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦੱਸਾਂਗੇ। ਤੇ ਬਾਕੀ ਹੋਰ ਸਾਡੇ ਪਿੰਡੋਂ ਜਿਹੜੇ ਮੈਂ ਅਸੀਂ ਗਏ ਹਾਂ ਤੇ ਕਮੈਂਟ ਆਏ ਸੀ ਬੜੇ ਭੈਣ ਭਰਾਵਾਂ ਦੇ, ਤੇ ਬਹੁਤ ਮਨ ਨੂੰ ਖੁਸ਼ੀ ਹੋਈ ਵੀ ਇੰਨੇ ਮੇਰੇ ਭੈਣ ਭਰਾ ਦੇਖਦੇ ਆ। ਕਈ ਵਾਰੀ ਮਤਲਬ ਇਦਾਂ ਹੁੰਦਾ ਵੀ ਕਈਆਂ ਨੂੰ ਨਹੀਂ ਪਤਾ ਵੀ ਮੈਂ ਕਿੰਨਾ ਦੀ ਕੁੜੀ ਆ, ਆਪਣੇ ਕਿੰਨਾ ਕਿੰਨਾ ਦੀ ਕੁੜੀ, ਮਤਲਬ ਕਿ ਇਹ ਤਾਂ ਪਤਾ ਸੀ ਵੀ ਸੋਲਾਂ ਦੀ ਆ, ਇਹ ਨਹੀਂ ਪਤਾ ਵੀ ਮੰਮੀ ਮੰਮੀ ਪਾਪਾ ਦੇ।
ਕਿੰਨਾ ਦੀ ਕੁੜੀ ਆ, ਕਿੰਨਾ ਦੀ
ਹੁਣ ਜਿੱਦਾਂ ਹੁਣ ਕਈਆਂ ਦੇ ਫੋਨ ਆਏ, ਕਮੈਂਟ ਵੀ ਆਏ ਵੀ ਹਾਂਜੀ ਹੁਣ ਪਤਾ ਲੱਗਾ ਵੀ ਤੁਸੀਂ ਏਦਾਂ ਫੈਮਿਲੀ ਤੁਹਾਡੀ ਸੋਲ ਆ। ਕਈ ਆਂਦੇ ਵੀ ਸਾਡੇ ਰਿਸ਼ਤੇ ਵਿੱਚ ਤੂੰ ਭਰਜਾਈ ਆ, ਨਨਾਣ ਵਾ ਬੜੀ।
ਹਾਂ, ਕਈਆਂ ਦੇ ਰਿਸ਼ਤੇਦਾਰੀ ਹੁਣ ਨਿਕਲੀ ਇਹਦੇ ਨਾਲ ਵੀ ਹਾਂ ਜਦੋਂ ਇਹਨਾਂ ਦੇ ਮੰਮੀ ਪਾਪਾ ਨੂੰ ਦੇਖਿਆ ਉਹਨਾਂ ਨੇ, ਉਹ ਕਿਸੇ ਨੇ ਕਿਹਾ ਵੀ ਤੁਹਾਡੀ ਮੰਮੀ ਸਾਡੀ ਭੂਆ ਲੱਗਦੀ ਆ, ਕਿਸੇ ਨੇ ਕਿਹਾ ਵੀ ਰਿਸ਼ਤੇਦਾਰੀ ਆਹ ਦੂਰ ਦੀ ਲੱਗਦੀ ਆ।
ਹੂੰ ਕਈ ਵਾਰੀ ਇੰਜ ਹੁੰਦਾ ਨਾ ਵੀ ਵੀਡੀਓ ਤੇ ਸਾਰੇ ਵੇਂਦੇ, ਸਾਰੇ ਭੈਣ ਭਰਾ ਵੇਂਦੇ ਆ, ਪਰ ਜਦੋਂ ਪਤਾ ਲੱਗ ਜੇ ਮੰਮੀ ਹੁਣਾਂ ਦੀ ਰਿਸ਼ਤੇਦਾਰੀ ਦਾ ਹੋਰ ਨਾਲ ਜਿੱਦਾਂ ਰਿਸ਼ਤੇਦਾਰਾਂ ਦੇ, ਫਿਰ ਪਤਾ ਲੱਗ ਜਾਂਦਾ ਵੀ ਇਹ ਤਾਂ ਸਾਡੀ ਰਿਸ਼ਤੇਦਾਰੀ ਚੋਂ ਹੀ ਆ। ਏਦਾਂ ਗਾਂਹ ਗਾਂਹ ਫਿਰ ਜਾਣ ਪਛਾਣ ਵੱਧਦੀ ਆ। ਤੇ ਬਹੁਤ ਵਧੀਆ ਲੱਗਾ ਵੀ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਏ। ਤੇ ਹੋਰ
ਤੇ ਹੋਰ ਇਹੀ ਵੀ ਟੀਮ ਸਾਡੀ ਗਈ ਆ ਸੂਰਤ, ਤੁਹਾਨੂੰ ਸਾਰਿਆਂ ਨੂੰ ਪਤਾ, ਉਹਨਾਂ ਨੇ ਵਲੌਗ ਪਾਇਆ। ਅੱਧੇ ਕੁ ਮੈਂਬਰ ਪਹਿਲਾਂ ਪਹੁੰਚ ਗਏ, ਅੱਧੇ ਕੁ ਮੈਂਬਰ ਦੋ ਪਹਿਲਾਂ ਦੋ ਬਾਅਦ ਚ ਪਹੁੰਚੇ ਆ। ਤੇ ਹੁਣੇ ਆਪਾਂ ਉਹਨਾਂ ਦੇ ਘਰੋਂ ਹੋ ਕੇ ਆਏ ਆ, ਬੱਚਿਆਂ ਨੂੰ ਮਿਲ ਕੇ ਆਏ ਆ ਤੇ ਬੜੇ ਵਧੀਆ ਬੱਚੇ ਵੀ ਮਿਲੇ ਆ। ਤੇ ਸਾਨੂੰ ਛੁੱਟੀਆਂ ਪਈਆਂ ਵਾ, ਆਪਾਂ ਵੀ ਇੱਕ ਦੋ ਵਾਂਡਾ ਵੇਖਿਆ ਵਾ, ਛੁੱਟੀਆਂ ਦਾ ਫਾਇਦਾ ਲਿਆ ਵਾ। ਸਾਨੂੰ ਚਲੋ ਚਾਰ ਪੰਜ ਹੀ ਪਈਆਂ ਵਾ, ਪਰ ਇੰਨੇ 'ਚ ਆਪਾਂ ਦੋ ਤਿੰਨ ਵਾਂਡੇ ਕੱਢ ਲਏ ਆ। ਤੇ ਹੋਰ ਮੌਸਮ, ਹਾਂ
ਇਹ ਆ ਨਾ ਮੌਸਮ ਵੀ ਹੁਣ ਠੰਡੇ ਹੋ ਗਏ ਆ ਤੇ ਵਾਂਡੇ ਵੁੰਡੇ ਵੇਖਣ ਵਾਸਤੇ। ਤੇ ਉਂਝ ਵੀ ਅਸੀਂ ਆਪਣੇ ਜਿਹੜੇ ਰਹਿੰਦੇ ਖੁੰਦੇ ਕੰਮ ਆ, ਮੇਰਾ ਤੇ ਕੰਮ ਜ਼ਿਆਦਾ ਮਸ਼ੀਨ ਦਾ ਹੁੰਦਾ ਵਾ, ਅੜਿਆ ਜਿਹੜਾ ਕੰਮ ਆ, ਉਹ ਮੈਂ ਸਿਲਾਈ ਦਾ ਕੰਮ ਕਾਉਂਦੀ, ਚੱਲ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਟਿਚਿੰਗ ਵਗੈਰਾ ਦਾ। ਤੇ ਬਾਕੀ
ਬਾਕੀ ਵੀਡੀਓ ਬਰਬਾਦੀ ਦਾ ਐਂਡ ਹੋ ਗਿਆ ਨਾ,
ਹਾਂ ਬਰਬਾਦੀ ਦਾ ਐਂਡ।
ਬਰਬਾਦੀ ਦਾ ਐਂਡ ਹੋ ਗਿਆ। ਤੇ ਉਹਦੇ ਵਿੱਚ ਕਹਿੰਦੇ ਸੀ ਅਜੇ ਵੀ ਕਈ ਭੈਣ ਭਰਾ ਕਹਿ ਰਹੇ ਵੀ ਇਹਦਾ ਮੈਰਿਜ ਹੋਣੀ ਚਾਹੀਦੀ ਸੀ, ਪਰ ਮੈਰਿਜ ਜਿਵੇਂ ਦਾ ਰਿਸ਼ਤਾ ਸੀਗਾ ਉਹ ਉਹ ਚੀਜ਼ ਨੂੰ ਹਨਾ ਪੋਸੀਬਲ ਨਹੀਂ ਹੈਗੀ।
ਹਾਂ ਮੈਂ ਮਤਲਬ ਕਿ ਇਹ ਵੀਡੀਓ ਉਹਨਾਂ ਨੇ ਉਸ ਹਿਸਾਬ ਨਾਲ ਲਈ ਸੀ ਨਾ, ਦੂਸਰੇ ਹਿਸਾਬ ਵੇ ਨਾਲ ਲਈ ਸੀ, ਤੇ ਪਰ ਇਹ ਆ ਵੀ ਵਿੱਚੋਂ ਵੀਡੀਓ ਬਦਲ ਗਈ ਤੇ ਮੈਰਿਜ ਇਦਾਂ ਨਹੀਂ ਹੋ ਸਕਦੀ, ਤਾਂ ਕਰਕੇ ਉਹਨਾਂ ਨੇ ਮੈਰਿਜ ਨਹੀਂ ਕਰਵਾਈ।
ਹੂੰ ਬਦਲ ਗਈ, ਹਾਂ
ਤੇ ਬਾਕੀ ਐਂਡ ਹੋ ਗਿਆ ਵੀਡੀਓ ਦਾ।
ਕਰਵਾਈ। ਹੂੰ ਤੇ ਚਲੋ ਇਹੀ ਗੱਲ ਮੈਂ ਇੰਨੀ ਕੁ ਸ਼ੇਅਰ ਕਰਨੀ ਸੀ ਇਸ ਬਾਰੇ ਵੀ ਗੱਡੀ ਸਾਡੀ ਨਹੀਂ ਹੈ, ਸਿਸਟਰ ਦੀ ਹੈ। ਤੇ ਜਦੋਂ ਵੀ ਲਵਾਂਗੇ ਗੱਡੀ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ। ਤੇ ਬਸ ਤੁਹਾਡੀਆਂ ਆਸਾਂ, ਤੁਹਾਡੀਆਂ ਦੁਆਵਾਂ ਨਾਲ ਰਹਿਣਗੀਆਂ ਤੇ ਜਲਦੀ ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਹਨਾ ਛੋਟੀ ਗੱਡੀ ਆਪਣੀ ਫੈਮਿਲੀ ਦੇ ਹਿਸਾਬ ਨਾਲ ਹਨਾ ਉਹ ਲੈ ਲਈਏ। ਚਲੋ ਸਾਡੀਆਂ ਵੀ ਜ਼ਰੂਰਤਾਂ ਜਿਹੜੀਆਂ ਵਾ, ਉਹ ਜ਼ਰੂਰਤ ਜਿਹੜੀ ਆ ਉਹ ਇੱਕ ਪੂਰੀ ਹੋ ਜੂਗੀ। ਬਾਕੀ ਹੋਰ ਕੁਛ ਕਹਿਣਾ ਤੁਸੀਂ?
ਬਸ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।